ਚੱਲੀਏ, ਦੋ ਲਾਂਘਾਂ ਮਾਰ ਕੇ ਤੇ ਹੁਣੇ ਦੁਕਾਨ ਤੇ ਤੁਰ ਜਾਣਾ।
ਮੰਮੀ ਹੁਣਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਬਜ਼ੀ ਬਣਾ ਲੈਣੀ ਆ। ਜੇ ਉਹ ਆ ਗਏ ਨਾ ਤੇ ਉਹਨਾਂ ਨੇ ਕਹਿਣਾ ਇਹਦੇ ਨਾਲ ਹੀ ਰਾਤ ਦਾ ਡੰਗ ਸਾਰੋ, ਮੁੜ ਕੇ ਚੱਜ ਸਵਾਦ ਨਾਲ ਖਾਣ ਵੀ ਨਹੀਂ ਦਿੰਦੇ। ਹਾਏ ਹਾਏ, ਲੱਗਦਾ ਆ ਵੀ ਗਏ ਨੇ। ਇਹ ਤੇ ਆ ਵੀ ਗਏ ਨੇ। ਮੈਂ ਸੋਚਿਆ ਸੀ ਚੱਜ ਸਵਾਦ ਨਾਲ ਸਬਜ਼ੀ ਬਣਾ ਕੇ ਤੇ ਰੋਟੀ ਖਾਵਾਂਗੇ। ਇਹਨਾਂ ਨੂੰ ਕੋਈ ਸਮੈਲ ਚਲ ਗਈ ਹੈ ਕਿ ਇਹ ਸਬਜ਼ੀ ਬਣਾਉਣ ਲੱਗੀ ਹੈ। ਮੈਨੂੰ ਤਾਂ ਲੱਗਦਾ ਬਾਜ਼ਾਰ ਤੱਕ ਪਹੁੰਚੇ ਹੀ ਨਹੀਂ ਆ, ਅੱਧ ਚੋਂ ਹੀ ਵਾਪਸ ਆ ਗਏ ਨੇ।
ਨਵਦੀਪ, ਕੀ ਕਰਨ ਲੱਗੀ ਏ?
ਮੰਮੀ, ਪਿੰਦਰ ਆਏ ਸੀ ਤੇ ਉਹਨਾਂ ਨੂੰ ਭੁੱਖ ਲੱਗੀ ਸੀ, ਕਹਿੰਦੇ ਰੋਟੀ ਖਾਣੀ ਹੈ ਤੇ ਮੈਂ ਕਿਹਾ ਚੱਲ ਭਿੰਡੀਆਂ ਦੀ ਸਬਜ਼ੀ ਬਣਾ ਦਿੰਦੀ ਆ।
ਤੇ ਸਾਰੀਆਂ ਬਣਾ ਲੈਣ ਲੱਗੀ ਏ?
ਤੇ ਹੋਰ ਮੰਮੀ, ਇਹ ਕਿਤੇ ਕਿੰਨੀਆਂ ਕੁ ਨੇ, ਅੱਧਾ ਕਿਲੋ ਤੇ ਸਾਰੀਆਂ ਹੈਗੀਆਂ ਵਾ।
ਸਾਰੀਆਂ ਬਣਾਉਣੀਆਂ ਨਾ ਤੇ ਰਾਤ ਦਾ ਡੰਗ ਵੀ ਕਰਨਾ ਵਾ। ਇਹ ਨੀ ਵੀ ਹੁਣੇ ਕਹਾਂ ਬਣਾ ਕੇ ਤੇ ਮੁਕਾ ਲੈਣੀ ਹੈ। ਤੇ ਨਾਲੇ ਆ ਦੋ ਪਿਆਜ਼ ਕੀ ਕਰਨੇ ਨੇ?
ਮੰਮੀ, ਚਾਰ ਜੀ ਹੈਗੇ ਆ ਆਪਾਂ ਅਕਸਰ, ਦੋ ਤਿੰਨ ਪਿਆਜ਼ ਪਾਵਾਂਗੇ ਤੇ ਫੇਰ ਹੀ ਡੰਗ ਹੋਊਗਾ ਨਾ।
ਨਹੀਂ, ਇੱਕੋ ਹੀ ਪਾ, ਆ ਰਹਿਣ ਦੇ। ਹਾਂ,
ਤੇ ਮੰਮੀ ਫਿਰ ਰਾਤ ਦਾ ਨਹੀਂ ਜੇ ਸਰਨਾ।
ਸਰਨਾ ਕਿਉਂ ਨਹੀਂ, ਲਾ ਲਾ ਕੇ ਖਾ ਲਈ ਦੀ ਏ। ਤੋ ਤੇ ਜਾਣ ਤੇ ਟੱਕ ਧਰਿਆ ਵਾ, ਇੱਕੋ ਹੀ ਬੜਾ ਵਾ।
ਇਹ ਇਹ ਮੰਮੀ ਇਹ ਕਿਤੇ ਕਿੰਨੀਆਂ ਕੁ ਰਹਿ ਜਾਣੀਆਂ, ਸ਼ੌਂਕ ਕੇ ਮਾਸਾ ਕੁ ਜਿੰਨੀਆਂ ਹੋ ਜਾਂਦੀਆਂ ਵਾ।
ਜਿੰਨਾ ਤੈਨੂੰ ਕੰਮ ਆਖਿਆ ਨਾ ਓਨਾ ਹੀ ਕਰ, ਵਾਧੂ ਨਾ ਮੈਨੂੰ ਗੱਲਾਂ ਸੁਣਾਈ ਜਾ।
ਨਵਦੀਪ, ਆ ਲੈ ਫੜ ਪਿਆਜ਼ ਤੇ ਜਿੰਨੇ ਤੇਰਾ ਦਿਲ ਕਰਦਾ ਉਨੇ ਪਾ ਲਾ। ਮੰਮੀ ਤੇ ਇਦਾਂ ਹੀ ਕਰਦੀ ਆ। ਜੇ ਪਿਆਜ਼ ਨਾ ਪਾਵਾਂਗੇ ਤੇ ਡੰਗ ਕਿੱਦਾਂ ਹੋਣਾ ਵਾ? ਮੰਮੀ ਨੇ ਤੇ ਕਹਿਣਾ ਇਹਦੇ ਨਾਲ ਹੀ ਰੋਟੀ ਖਾਓ ਤੇ ਰਾਤ ਨੂੰ ਫਿਰ ਆਪਾਂ ਅਚਾਰ ਨਾਲ ਖਾਣੀ ਆ।
ਤੇ ਹੋਰ ਦੀਦੀ, ਇਹੋ ਗੱਲ ਤੇ ਮੈਂ ਮੰਮੀ ਨੂੰ ਕਹਿੰਦੀ ਹਾਂ, ਪਰ ਤੁਹਾਨੂੰ ਪਤਾ ਤੇ ਹੈਗਾ ਉਹਨਾਂ ਦਾ, ਉਹ ਕਿਹੜੀ ਕਿਸੇ ਦੀ ਸੁਣਦੇ ਨੇ। ਤੇ ਤੁਸੀਂ ਬਾਜ਼ਾਰ ਗਏ ਵੀ ਜਾਂ ਹੱਥ ਲਾ ਕੇ ਵਾਪਸ ਆ ਗਏ ਜੇ?
ਹੱਥ ਲਾਉਣ ਵਾਲੀ ਗੱਲ ਹੀ ਹੋਈ ਆ, ਮੰਮੀ ਨੇ ਲੈ ਕੇ ਤੇ ਕੁਛ ਵੀ ਨਹੀਂ ਦਿੱਤਾ, ਬਸ ਆ ਅੱਧਾ ਕਿਲੋ ਸਬਜ਼ੀ ਲੈ ਕੇ ਦਿੱਤੀ ਆ। ਤੇ ਜੇ ਮੈਂ ਕਿਹਾ ਮੰਮੀ ਘਰ ਬੱਚੇ ਆ ਤੇ ਫਰੂਟ ਲੈ ਦਿਓ ਹਨਾ, ਅੱਗੋਂ ਪਤਾ ਕੀ ਕਹਿੰਦੇ, ਇੱਕ ਅਨਾਰ ਲੈ ਕੇ ਇਹੋ ਹੀ ਸਾਰੇ ਜਣੇ ਖਾ ਲਿਓ।
ਹਾਏ ਹਾਏ ਦੀਦੀ, ਇੱਕ ਅਨਾਰ ਉਹ ਵੀ ਰਹਿਣ ਦਿੰਦੀ, ਉਹ ਲਿਆ ਕੇ ਕੀ ਕਰਨਾ ਸੀ? ਇੱਕ ਲੈਣ ਲੱਗਿਆ ਤੁਹਾਨੂੰ ਹੋਰ ਤਰ੍ਹਾਂ ਨਾ ਹੋਇਆ?
ਹੋਇਆ ਹੀ ਮੈਨੂੰ ਹੋਰ ਤਰ੍ਹਾਂ, ਹੋਇਆ ਕਿਉਂ ਨਹੀਂ? ਮੈਂ ਤੇ ਮੂੰਹ ਲਪੇਟ ਕੇ ਨਾ ਤੇ ਇੱਕ ਪਾਸੇ ਖਲੋ ਗਈ ਤੇ ਇੱਕ ਅਨਾਰ ਤੋਂ ਵੀ ਮੰਮੀ ਉਹਦੇ ਨਾਲ ਪਿੱਟ ਸਿਆਪਾ ਪਾ ਕੇ ਆਈ। ਉਹ ਦਿੰਦਾ ਸੀ ਚਾਲੀ ਰੁਪਏ ਦਾ, ਇਹਨੇ ਲੜ ਲੜ ਕੇ ਪੈਂਤੀ ਰੁਪਏ ਦਿੱਤੇ।
ਤੇ ਦੀਦੀ ਬਾਕੀ ਸੌਦਾ ਨਹੀਂ ਲਿਆਂਦਾ ਜਿਹੜਾ ਲੈਣ ਗਏ ਹੋ?
ਤੈਨੂੰ ਕਹਿਣ ਤੇ ਡਈ ਆ ਵੀ ਬਸ ਆ ਅੱਧਾ ਕਿਲੋ ਸਬਜ਼ੀ ਲੈ ਕੇ ਤੇ ਕਹਿੰਦੇ ਚਲੋ ਘਰ ਚੱਲੀਏ, ਹੈਗੇ ਨੇ ਸੌਦੇ। ਤੇ ਜੇ ਮੈਂ ਕਿਹਾ ਮੰਮੀ ਸਾਨੂੰ ਥੋੜਾ ਜਿਹਾ ਸਾਡਾ ਮੇਕਅਪ ਦਾ ਸਮਾਨ ਲੈ ਦਿਓ ਵੀ ਲਿਪਸਟਿਕ ਵੀ ਖਤਮ ਹੋਈ ਆ ਤੇ ਕਰੀਮ ਵੀ, ਅੱਗੋਂ ਪਤਾ ਕੀ ਕਹਿੰਦੇ, ਕੋਈ ਨਹੀਂ ਮੈਂ ਤੁਹਾਨੂੰ ਘਰ ਜਾ ਕੇ ਦੱਸਾਂਗੀ ਉਹ ਕਿੱਦਾਂ ਵਰਤਣੀ ਆ।
ਤੁਹਾਨੂੰ ਪਤਾ ਹੀ ਹੈ ਮੰਮੀ ਦਾ, ਉਹਨਾਂ ਨੇ ਕਿੱਦਾਂ ਵਰਤਣ ਨੂੰ ਕਹਿਣਾ ਵਾ। ਉਹਨਾਂ ਨੇ ਕਹਿਣਾ ਟਿਊਬ ਜਿਹੜੀ ਉਹਨੂੰ ਕੱਟ ਲਓ ਤੇ ਲਿਪਸਟਿਕ ਜਿਹੜੀ ਆ ਉਹ ਤੀਲੇ ਨਾਲ ਕੱਢ ਕੱਢ ਕੇ ਤੇ ਲਾ ਲਓ, ਨਾਲੇ ਆਪਣੀਆਂ ਗੱਲਾਂ ਦੱਸਦੇ ਰਹਿਣਗੇ ਕਿ ਅਸੀਂ ਇਦਾਂ ਹੀ ਵਰਤਦੇ ਹੁੰਨੇ ਹਾਂ।
ਤੇ ਹੋਰ ਜਦੋਂ ਵੇਖੋ ਮੰਮੀ ਆਪਣੇ ਜ਼ਮਾਨੇ ਦੀਆਂ ਗੱਲਾਂ ਕਰਦੇ ਰਹਿੰਦੇ ਆ, ਅਸੀਂ ਆਪਣੇ ਜ਼ਮਾਨੇ 'ਚ ਉਹ ਕਰਦੇ ਹਾਂ, ਅਸੀਂ ਆਪਣੇ ਜ਼ਮਾਨੇ 'ਚ ਆਹ ਕਰਦੇ ਹਾਂ। ਮੰਮੀ ਨੂੰ ਇੰਨਾ ਨਹੀਂ ਪਤਾ ਵੀ ਜ਼ਮਾਨੇ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਵਾ, ਹੁਣ ਜਿੱਦਾਂ ਦਾ ਟਾਈਮ ਹੈ ਉਦਾਂ ਦਾ ਹੀ ਕਰਨਾ ਪੈਣਾ ਵਾ।
ਤੇ ਹੋਰ ਦੀਦੀ, ਚਲੋ ਛੱਡੋ ਇਹਨਾਂ ਗੱਲਾਂ ਨੂੰ, ਮੈਂ ਨਾ ਸਬਜ਼ੀ ਬਣਾ ਕੇ ਤੇ ਪਿੰਦਰ ਨੂੰ ਰੋਟੀ ਦਵਾਂ, ਉਹਨਾਂ ਨੂੰ ਭੁੱਖ ਲੱਗੀ ਆ।
ਤੇ ਮੈਂ ਵੀ ਜਿਹੜੀ ਆਪਣੇ ਵਾਸਤੇ ਅੱਧਾ ਕੱਪ ਚਾਹ ਬਣਾਉਣਾ, ਮੰਮੀ ਦੇ ਤਰਾ ਤਰਾ ਕੇ ਮਾਰ ਹੀ ਛੜਿਆ, ਮੇਰੀਆਂ ਲੱਤਾਂ ਪੀੜ ਹੋਣ ਵਾ।
ਚਲੋ ਬਣਾ ਲਓ।
ਪਿੰਦਰ, ਕਦੋਂ ਕਦਾ ਆਇਆ ਮੈਂ?
ਬਸ ਮੰਮੀ, ਤੁਹਾਡੇ ਅੱਗੇ ਅੱਗੇ ਤੁਰਿਆ ਹੀ ਆਉਂਦਿਆਂ।
ਤੇ ਜਿਹੜੇ ਕੰਮ ਗਿਆ ਹੈ ਹੋ ਗਿਆ ਵਾ?
ਮੰਮੀ, ਨਹੀਂ ਹੋਇਆ।
ਕਿਉਂ ਹੋਇਆ ਕਿਉਂ ਨਹੀਂ?
ਲੇਟ ਹੋ ਗਿਆ ਹਾਂ।
ਤੈਨੂੰ ਮੈਂ ਤਾਂ ਹੀ ਆਖਿਆ ਸੀ ਵੀ ਟਾਈਮ ਨਾਲ ਜਾ।
ਮੰਮੀ, ਟਾਈਮ ਨਾਲ ਕਿੱਦਾਂ ਜਾਣਾ ਸੀ? ਬਾਹਰ ਸਾਰੇ ਕੰਮ ਕਰਕੇ ਤੇ ਫੇਰ ਹੀ ਜਾਣਾ ਸੀ। ਜੇ ਮੈਂ ਤੁਹਾਨੂੰ ਆਖਿਆ ਕੋਈ ਸੰਦ ਲੈ ਨਾ, ਤੁਸੀਂ ਤਾਂ ਨਹੀਂ ਮੰਨੇ।
ਤੇ ਤੂੰ ਕਿਹੜਾ ਤੁਰਦਾ ਗਿਆ ਅਸਕਰ, ਬੱਸੇ ਹੀ ਗਿਆ ਸੀ।
ਮੰਮੀ, ਬੱਸ ਨੇ ਵੀ ਆਪਣੇ ਟਾਈਮ ਨਾਲ ਪਹੁੰਚਾਉਣਾ ਸੀ ਤੇ ਉੱਥੇ ਮੈਨੂੰ ਤਾਂ ਡਿੱਕਣ ਨਹੀਂ ਡੇ, ਮੈਂ ਲੇਟ ਹੋ ਗਿਆ। ਨਾ ਤੁਸੀਂ ਮੈਨੂੰ ਕੋਈ ਪੈਸਾ ਧੇਲਾ ਵੱਧ ਦੇ ਕੇ ਤੋਰਿਆ।
ਕਿਉਂ, ਪੈਸੇ ਤੈਨੂੰ ਦਿੱਤੇ ਤੇ ਹੈ ਸਨ, ਹੋਰ ਤੈਨੂੰ ਕਿੰਨੇ ਕੁ ਦੇਣੇ ਹਨ?
ਕਿੰਨੇ ਕੁ ਦਿੱਤੇ ਸੀ?
ਦੋ ਸੌ ਰੁਪਈਆ ਤੈਨੂੰ ਮੈਂ ਦਿੱਤਾ ਸੀ।
ਤੇ ਤੂੰ ਸੋਨਾ ਮੰਮੀ ਕੀ ਹੋਣਾ ਸੀ? ਤੁਹਾਨੂੰ ਪਤਾ ਮੈਂ ਅੱਡੇ ਤੋਂ ਤੁਰ ਕੇ ਗਿਆ ਹਾਂ ਉੱਥੇ, ਪੰਦਰਾਂ ਮਿੰਟ ਜਾਂਦਿਆਂ ਲੱਗੇ ਤੇ ਪੰਦਰਾਂ ਮਿੰਟ ਹੀ ਆਉਂਦਿਆਂ ਲੱਗੇ, ਉਹਨੇ ਚ ਲੇਟ ਹੋ ਗਿਆ ਮੈਂ।
ਤੇ ਤੁਹਾਡੇ ਵਰਗੇ ਮੁੰਡੇ ਚਾਰ ਪਾਂਗਾ ਮਾਰਦੇ ਤੇ ਝੱਟ ਪਹੁੰਚ ਜਾਂਦੇ ਨੇ।
ਉਹ ਮੰਮੀ, ਮੈਂ ਉੱਡ ਕੇ ਥੋੜੀ ਚੱਲ ਜਾਣਾ ਸੀ।
ਹਰ ਥਾਂ ਕੋਈ ਆਂਦੇ ਵੀ ਸਾਨੂੰ ਪੈਸਾ ਹੀ ਹੋਏ ਤੇ ਫੇਰ ਹੀ ਅਸੀਂ ਕਦਮ ਉਠਾਈਏ, ਉਦਾਂ ਤੁਸੀਂ ਜਾ ਨਹੀਂ ਸਕਦੇ।
ਚਲੋ ਠੀਕ ਆ।
ਚੱਲ ਮੈਨੂੰ ਇਹ ਦੱਸ ਵੀ ਕੋਈ ਪੈਸਾ ਧੇਲਾ ਵਧਿਆ ਵਾ?
ਆਹ ਵਧੇ ਨੇ।
ਕਿੰਨੇ ਵਧੇ ਨੇ?
ਦਸ ਰੁਪਈਏ ਵਧੇ ਨੇ, ਲਿਆ ਦੇਣਾ ਤੁਹਾਨੂੰ।
ਆਹ ਦਸ ਰੁਪਈਏ ਵਧੇ ਨੇ?
ਹੋਰ ਕਿੰਨੇ ਵਧਣੇ ਸੀ?
ਦੋ ਸੌ ਰੁਪਈਆ ਤੈਨੂੰ ਮੈਂ ਦਿੱਤਾ ਸੀ।
ਮੰਮੀ, ਦੋ ਸੌ ਰੁਪਈਏ ਐਉਂ ਸੁਣਾਉਂਦੇ ਜਿੱਦਾਂ ਨਾ ਹਜ਼ਾਰਾਂ ਨਾਲ ਦਿੱਤੇ ਹੁੰਦੇ ਆ।
ਤੇ ਭਾੜਾ ਕਿੰਨਾ ਕੁ ਲੱਗਾ? ਮੈਨੂੰ ਪਤਾ ਭਾੜੇ ਤੋਂ ਵੱਧ ਹੀ ਦਿੱਤੇ ਸਨ, ਮੈਂ ਸੋਚ ਕੇ ਦਿੱਤੇ ਹਨ।
ਮੰਮੀ, ਟਿਕਟਾਂ ਪਈਆਂ ਕੋਲ, ਇੱਕ ਸੌ ਨੱਬੇ ਰੁਪਈਏ ਕਿਰਾਇਆ ਲੱਗਾ ਵਾ। ਉਹ ਮੈਂ ਤਾਂ ਤੁਰ ਤੁਰ ਕੇ ਖੱਪ ਗਿਆ।
ਐਵੇਂ ਝੂਠ ਨਾ ਮਾਰ, ਕਿਰਾਇਆ ਮੈਨੂੰ ਪਤਾ ਜਿੰਨਾ ਲੱਗਾ, ਤੂੰ ਉਂਝ ਖਾ ਪੀ ਆਇਆ ਹੋਣਾ ਵਾ।
ਚਲੋ ਠੀਕ ਆ ਮੰਮੀ, ਇਦਾਂ ਹੀ ਸਹੀ। ਘਰ ਦਾ ਪਾਣੀ ਪੀ ਕੇ ਕਹਿੰਦੇ ਘਰ ਹੀ ਆਣ ਕੇ ਪੀਤਾ, ਮੈਂ ਤਾਂ ਕਿਸੇ ਚੀਜ਼ ਨੂੰ ਮੂੰਹ ਨਹੀਂ ਲਾਇਆ।
ਇਹ ਆ ਵੀ ਜੇ ਮੇਰੇ ਕੋਲ ਪੈਸੇ ਖੜਦੇ ਨਾ ਤੇ ਮੈਨੂੰ ਸੱਚਾਈ ਦੱਸਿਆ ਕਰੋ ਆਣ ਕੇ, ਮੇਰੇ ਨਾਲ ਝੂਠ ਨਾ ਬੋਲਿਆ ਕਰੋ।
ਉਹ ਮੰਮੀ, ਕਿਹੜਾ ਝੂਠ ਬੋਲਿਆ ਤੁਹਾਡੇ ਨਾਲ ਅੱਜ ਤੱਕ? ਤੁਸੀਂ ਆ ਬਸ ਕੰਜੂਸੀਆਂ ਕਰਦੇ ਰਿਹਾ ਕਰੋ।
ਤੇ ਕੰਜੂਸੀਆਂ ਕਰਨੀਆਂ ਪੈਂਦੀਆਂ ਨੇ, ਜੇ ਕੰਜੂਸੀਆਂ ਨਾ ਕਰੀਏ ਤੇ ਤੁਹਾਨੂੰ ਕੀ ਪਤਾ ਵਾ ਨਿਆਣਿਆਂ ਨੂੰ।
ਮੰਮੀ, ਜਿੱਥੇ ਕਰਨੀ ਉੱਥੇ ਤੇ ਮੰਨਿਆ ਕਰ ਲਈ, ਪਰ ਜਿੱਥੇ ਲੱਗਣੇ ਉੱਥੇ ਤੇ ਦਿਆ ਕਰੋ ਪੂਰੇ ਪੈਸੇ। ਜੇ ਅੱਜ ਪੈਸੇ ਦਿੱਤੇ ਹੁੰਦੇ ਨਾ ਤੁਸੀਂ ਮੈਨੂੰ ਵੱਧ, ਤੇ ਕੰਮ ਅੱਜ ਹੀ ਹੋ ਜਾਣਾ ਸੀ। ਹੁਣ ਦੋ ਸੌ ਰੁਪਇਆ ਕਿਰਾਏ ਦਾ ਅੱਜ ਗਿਆ, ਹੁਣ ਫੇਰ ਜਿੱਦਣ ਜਾਵਾਂਗਾ ਫੇਰ ਲਾਵਾਂਗੇ।
ਤੇ ਤੂੰ ਮੈਨੂੰ ਉਦੋਂ ਹੀ ਦੱਸ ਦੋ ਵੀ ਮੰਮੀ ਉੱਥੇ ਪੈਸੇ ਵੱਧ ਲੱਗਣੇ, ਤੇ ਮੈਂ ਉਦੋਂ ਹੀ ਦੇ ਕੇ ਤੋਰਦੀ।
ਓਏ ਉੱਥੇ ਤੇ ਨਹੀਂ, ਕਿਰਾਇਆ ਤੇ ਪੂਰਾ ਦੇਣਾ ਸੀ। ਰੁਪਈਆ ਪੰਜ ਸੌ ਦੇ ਕੇ ਤੋਰਿਆ ਹੁੰਦਾ ਨਾ ਤੇ ਅੱਜ ਕੰਮ ਹੋ ਜਾਣਾ ਸੀ ਤੁਹਾਡਾ।
ਵੇ ਜਾ ਵੇ ਗਾ, ਮੇਰਾ ਸਿਰ ਨਾ ਖਾਇਆ ਕਰੋ। ਹੋ ਗਿਆ ਸਾਰਾ ਰਸੋਈ ਦਾ ਕੰਮ?
ਹਾਂਜੀ ਮੰਮੀ, ਹੋ ਗਿਆ।
ਤੇ ਇੱਥੇ ਬੈਠੀ ਆ ਕੀ ਕਰਨ ਦੇਗਾ? ਆਪਣੇ ਕੱਪੜੇ ਕੁਪੜੇ ਕੱਢ ਕੇ ਤੇ ਰੱਖੋ, ਫਿਰ ਤੂੰ ਸਵੇਰੇ ਟਾਈਮ ਦੇ ਟਾਈਮ ਕੱਢਣੇ ਤੇ ਫਿਰ ਲੇਟ ਹੋ ਜਾਣਾ ਵਾ।
ਕਿੱਥੇ ਜਾਣਾ ਮੰਮੀ ਆਪਾਂ?
ਵਿਆਹ ਜਾਣਾ ਵਾ, ਕਿੱਥੇ ਜਾਣਾ? ਸਾਰੇ ਪਰਿਵਾਰ ਨੂੰ ਆਖ ਕੇ ਗਏ ਨੇ।
ਆਪਾਂ ਨਹੀਂ ਵਿਆਹ ਜਾਣਾ ਹੈਗਾ, ਤੁਸੀਂ ਆਪੇ ਹੀ ਹੋ ਆਇਓ।
ਕਿਉਂ, ਤੁਹਾਂ ਕਿਉਂ ਨਹੀਂ ਜਾਣਾ?
ਤੁਹਾਨੂੰ ਮੰਮੀ ਅੱਜ ਕਾਹਦੇ ਵਾਸਤੇ ਖੜਿਆ ਸੀ ਬਾਜ਼ਾਰ? ਵੀ ਤੁਸੀਂ ਸਾਨੂੰ ਥੋੜਾ ਜਿਹਾ ਸਮਾਨ ਲੈ ਦਿਓ, ਤੁਸੀਂ ਸਾਨੂੰ ਉਹ ਵੀ ਨਹੀਂ ਲੈ ਕੇ ਦਿੱਤਾ। ਲੋਕਾਂ ਦੀਆਂ ਨੂੰਹਾਂ ਪਾਰਲਰ ਜਾਂਦੀਆਂ, ਤੁਸੀਂ ਤੇ ਕਿਤੇ ਸਾਨੂੰ ਉਹ ਵੀ ਨਹੀਂ ਖੜਦੇ ਹੈਗੇ।
ਤੇ ਮੰਮੀ, ਅਸੀਂ ਨਹੀਂ ਜਾਣਾ ਹੈਗਾ, ਤੁਸੀਂ ਆਪੇ ਜਾ ਕੇ ਤੇ ਹੋ ਆਇਓ, ਸਾਨੂੰ ਘਰੇ ਹੀ ਰਹਿਣ ਦਿਓ।
ਫੇਰ ਤੂੰ ਉਹ ਗੱਲ ਕਰ ਦਿੱਤੀ ਨਾ, ਮੇਰੀ ਬੇਇੱਜ਼ਤੀ ਕਰਾਓਗੇ ਜਦੋਂ ਸਾਰੇ ਟੱਬਰ ਨੂੰ ਆਖ ਕੇ ਗਏ ਨੇ ਵੀ ਘਰ ਕਿਸੇ ਵੀ ਨਹੀਂ ਰਹਿਣਾ ਹੈਗਾ।
ਇਹਦੇ 'ਚ ਮੰਮੀ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ? ਅਗਲੇ ਤੇ ਕਹਿੰਦੇ ਹੀ ਹੁੰਦੇ ਆ ਕਿ ਸਾਰੇ ਜਣੇ ਆਓ, ਤੇ ਸਾਰੇ ਜਣੇ ਨੇ ਥੋੜੀ ਨਾ ਤੁਰ ਪੈਣਾ ਵਾ।
ਉਹ ਵੀ ਤੇ ਸਾਰਾ ਪਰਿਵਾਰ ਆਉਂਦੇ ਨਾ, ਤਾਂ ਹੀ ਤੇ ਤੁਹਾਨੂੰ ਆਖ ਕੇ ਗਏ ਨੇ ਵੀ ਸਾਰਾ ਟੱਬਰ ਹੀ ਆਇਓ। ਜਦੋਂ ਜਾਣਾ ਮੈਂ ਕਿਸੇ ਦੇ ਘਰ, ਸ਼ਗਨ ਵੀ ਦੇਣਾ ਵਾ, ਤੇ ਫਿਰ ਖਾ ਪੀ ਕੇ ਨਾ ਆਈਏ ਤੇ ਫਿਰ ਕੀ ਫਾਇਦਾ? ਤੁਹਾਨੂੰ ਤੇ ਉਂਝ ਹੀ ਖਾਣ ਦੀ ਜਾਚ ਨਹੀਂ। ਜਦੋਂ ਵੀ ਕਿਤੇ ਜਾਣਾ ਹੋਏ ਨਾ, ਤੁਹਾਡਾ ਇਹੋ ਹੀ ਹਾਲ ਹੁੰਦਾ ਵਾ, ਮੂੰਹ ਜਿਹਾ ਬਣਾ ਕੇ ਤੇ ਬਹਿ ਜਾਂਦੀਆਂ ਗੇਤਰੀਆਂ, ਜਿਵੇਂ ਰੁੱਸ ਕੇ ਬਹਿ ਗਈਆਂ।
ਮੰਮੀ, ਹਾਲ ਸਾਡਾ ਨਹੀਂ ਇਹ ਹੁੰਦਾ, ਇਹ ਤੁਹਾਡਾ ਹੁੰਦਾ ਵਾ। ਲੈ ਕੇ ਤੇ ਤੁਸੀਂ ਸਾਨੂੰ ਕੁਝ ਦਿੰਦੇ ਨਹੀਂ ਜੇ।
ਤੁਹਾਨੂੰ ਕੁਝ ਨਹੀਂ ਲੈ ਕੇ ਦਿੰਦੇ ਅਸੀਂ, ਇਹ ਗੱਲ ਤੇ ਤੁਸੀਂ ਝੂਠੀ ਕਰਨ ਡਈਆਂ ਦੋਵੇਂ ਜਣੀਆਂ ਆਪੋ ਵਿੱਚ।
ਮੰਮੀ, ਕੀ ਲੈ ਕੇ ਦਿੰਦੇ ਹੋ? ਅੱਜ ਤੁਹਾਨੂੰ ਬਾਜ਼ਾਰ ਖੜਿਆ ਸੀ ਕਿ ਇੱਕ ਕਰੀਮ ਤੇ ਲਿਪਸਟਿਕ ਹੀ ਲੈ ਦਿਓ, ਉਹ ਵੀ ਨਹੀਂ ਤੁਸੀਂ ਲੈ ਕੇ ਦਿੱਤੀ ਹੈਗੀ।
ਤੇ ਹਰ ਵਕਤ ਜਦੋਂ ਕਿਤੇ ਜਾਈਏ ਤੁਰਾ ਤਾਜੀ ਲਈਦੀ, ਤੁਹਾਡੇ ਘਰ ਹੈ ਨਹੀਂ ਕੋਈ ਚੀਜ਼ ਵਰਤਣ ਨੂੰ?
ਮੰਮੀ, ਵਿਆਹ ਸ਼ਾਦੀ ਜਾਈਏ ਨਾ ਤੇ ਲੋਕਾਂ ਦੀਆਂ ਨੂੰਹਾਂ ਵੇਖਿਆ ਕਰੋ, ਕਿੰਨੀਆਂ ਸੋਹਣੀਆਂ ਬਣ ਬਣ ਕੇ ਆਉਂਦੀਆਂ ਵਾ। ਤੁਸੀਂ ਤੇ ਸਾਨੂੰ ਕੁਛ ਲੈ ਕੇ ਵੀ ਨਹੀਂ ਦਿੰਦੇ ਤੇ ਸੂਟ ਵੀ ਉਹੀ ਪੁਰਾਣੇ ਕਹਿੰਦੇ ਹੋ ਵੀ ਪਾ ਕੇ ਜਾਓ।
ਤੇ ਜਿਹੜੇ ਆ ਦੋ ਮਹੀਨੇ ਨਹੀਂ ਹੋਏ ਤੁਹਾਡੇ ਲੀੜੇ ਸਵਾਏ ਨਾ, ਉਹ ਪੁਰਾਣੇ ਹੋ ਗਏ ਨੇ? ਤੁਸੀਂ ਤੇ ਆਂਦੀ ਆ ਵੀ ਜਦੋਂ ਕਿਤੇ ਜਾਣਾ ਹੋਏ ਨਾ, ਤੁਰਾ ਤਾਜ ਨਵਾਂ ਹੀ ਕੱਪੜਾ ਹੋਏ ਤੇ ਫੇਰ ਅਸੀਂ ਕਿਤੇ ਜਾਣਾ ਵਾ।
ਤੇ ਮੰਮੀ, ਉੱਥੋਂ ਜਿਹੜੀਆਂ ਹੁੰਦੀਆਂ ਨਾ ਨੌਵਾਂ ਲੋਕਾਂ ਦੀਆਂ ਆਈਆਂ, ਉਹ ਫੜ ਫੜ ਵੇਂਦੀਆਂ ਨੇ ਸੂਟ ਵੀ ਆਹ ਤੁਸੀਂ ਸੂਟ ਉਦੋਂ ਨਹੀਂ ਸੀ ਪਾਇਆ, ਸਾਡੀ ਨਾਲ ਬੇਇੱਜ਼ਤੀ ਕਰਾਉਂਦੇ ਜੇ ਤੁਸੀਂ। ਤੁਸੀਂ ਤੇ ਬਹੁਤੀ ਕੰਜੂਸੀ ਕਰਦੇ ਜੇ।
ਨਹੀਂ, ਇਹਦੇ ਵਿੱਚ ਕੰਜੂਸੀ ਵਾਲੀ ਕਿਹੜੀ ਗੱਲ ਹੈ? ਤੁਹਾਂ ਉਹਦੇ ਖਾਣ ਪੀਣ ਜਾਣਾ ਵਾ, ਕੱਪੜਿਆਂ ਵੱਲ ਵੇਖਣ ਜਾਣਾ ਵਾ ਲੋਕਾਂ ਦੇ ਵੱਲ? ਜੇ ਕੋਈ ਆਖੇ ਵੀ ਨਾ ਵੀ ਨਹੀਂ ਆ ਲੀੜਾ ਚੰਗਾ, ਤੇ ਚੁੱਪ ਕਰੀਦਾ ਹੁੰਦਾ। ਜੇ ਤੁਹਾਨੂੰ ਜਵਾਬ ਦੇਣਾ ਨਾ ਆਏ ਤੇ ਮੇਰੇ ਕੋਲ ਘਲਾ ਦਿਆ ਕਰੋ, ਮੈਂ ਉਹਦਾ ਮੂੰਹ ਭੰਨਾ। ਤੇ ਰਹੀ ਗੱਲ ਤੁਹਾਡੇ ਮੂੰਹ ਬਣਾਉਣ ਦੀ, ਤੇ ਇਹ ਜਿਹੜਾ ਮਾਲਕ ਨੇ ਰੰਗ ਰੂਪ ਦਿੱਤਾ ਨਾ, ਉਹ ਰਹਿੰਦਾ। ਇੱਕ ਦਿਨ ਮੂੰਹ ਬਣਾ ਕੇ ਤੇ ਭਲਾ ਹੋਰ ਹੋ ਜਾਂਦਾ। ਤੇ ਸਵੇਰੇ ਟਾਈਮ ਨਾਲ ਉੱਠ ਕੇ ਨਾ ਸਾਰਾ ਕੰਮ ਧੰਦਾ ਘਰ ਦਾ ਕਰਕੇ ਤੇ ਵਿਆਹ ਜਾਇਓ। ਇਹ ਨਾ ਹੋਏ ਵੀ ਘਰ ਹੀ ਰੋਟੀਆਂ ਪਕਾਉਣ ਲੱਗ ਪਓ ਵੀ ਦੋ ਦੋ ਖਾ ਕੇ ਜਾਵਾਂਗੇ।
ਮੰਮੀ, ਤੁਸੀਂ ਨਹੀਂ ਜਾਣਾ?
ਜਾਣਾ ਹੀ ਜਾਣਾ, ਕਿਉਂ ਨਹੀਂ? ਜਦੋਂ ਉੱਥੇ ਸ਼ਗਨ ਦੇਣਾ ਤੇ ਫਿਰ ਸਾਰਾ ਟੱਬਰ ਜਾਵਾਂਗੇ, ਨਾਲ ਖਾ ਪੀ ਕੇ ਆਵਾਂਗੇ। ਤੇ ਤੁਸੀਂ ਹੁਣ ਏਦਾਂ ਕਰਿਓ ਵੀ ਆਪਣੇ ਕੱਪੜੇ ਕੁੱਪੜੇ ਕੱਢ ਕੇ ਤੇ ਤਿਆਰੀ ਕਰ ਲਓ।
ਤਿਆਰੀ ਦੀਦੀ ਅਸੀਂ ਕਾਹਦੀ ਕਰਨੀ ਆ? ਸੂਟ ਜਿਹੜੇ ਟੰਗੇ ਉਹ ਹੀ ਕੱਢ ਕੇ ਪਾਉਣੇ ਨੇ ਤੇ ਸਵੇਰੇ ਕੱਢ ਲਾਂਗੇ, ਹੁਣ ਸੌਂਦੇ ਆ, ਥੱਕੇ ਹੈਗੇ ਆ। ਇੱਧਰ ਦੀਦੀ ਦੀ ਨੇ ਸਫਾਈ ਕਰਨਾ ਤੇ ਹੁਣ ਮੈਂ ਇਦਾਂ ਕਰਦੀ ਆ, ਝਾੜੂ ਲਾ ਲੈਂਦੀ ਆ।
ਤੁਹਾਨੂੰ ਮੈਂ ਰਾਤੀ ਆਖਿਆ ਸੀ ਵੀ ਸਫਾਈ ਉੱਠ ਕੇ ਤੇ ਟਾਈਮ ਨਾਲ ਕਰਿਓ, ਉਧਰੋਂ ਭਾਵੇਂ ਬੱਸ ਲੰਘ ਜਾਵੇ। ਮੁੜ ਕੇ ਘੰਟਾ ਡੇਢ ਬੱਸ ਨੂੰ ਉਡੀਕਦੇ ਰਹੋ, ਜਾਂਦਿਆਂ ਨੂੰ ਤੁਹਾਡੇ ਨੂੰ ਪਨੀਰ ਵਾਲੇ ਪਕੌੜੇ ਮੁੱਕ ਜਾਣੇ, ਫਿਰ ਤੁਸੀਂ ਇੱਕ ਦੂਜੇ ਦੇ ਮੂੰਹ ਵੱਲ ਵੇਖਿਓ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਆਪਾਂ ਬੱਸੇ ਜਾਣਾ ਵਾ।
ਤੇ ਬੱਸ ਤੇ ਜਾਣਾ, ਹੋਰ ਕਾਹਤੇ ਜਾਣਾ? ਤਾਂ ਹੀ ਤੇ ਮੈਂ ਤੁਹਾਨੂੰ ਆਖਣ ਡਈ ਆ ਵੀ ਟਾਈਮ ਨਾਲ ਕੰਮ ਕਰਕੇ ਜਾਵਾਂਗੇ ਤੇ ਟਾਈਮ ਨਾਲ ਹੀ ਆ ਜਾਵਾਂਗੇ।
ਮੰਮੀ, ਉਹਦੇ ਨਾਲ ਨਿੱਕਾ ਜਿੰਨਾ ਨਿਆਣਾ ਵਾ, ਸਾਹਿਲ ਤੇ ਮੰਨਿਆ ਵੱਡਾ ਵਾ, ਫੇਰ ਆਉਂਦਿਆਂ ਉੱਥੇ ਆਪਾਂ ਬੱਸ ਉਡੀਕਦੇ ਰਵਾਂਗੇ।
ਗੱਡੀ ਤੇ ਨਹੀਂ ਜਾਣਾ ਹੈਗਾ, ਪਤਾ ਤੇਲ ਕਿੰਨਾ ਮਹਿੰਗਾ ਵਾ?
ਮੰਮੀ, ਜੇ ਗੱਡੀ ਤੇ ਜਾਣਾ ਵਾ ਤੇ ਆਪਾਂ ਜਾਵਾਂਗੇ, ਜੇ ਤੁਸੀਂ ਨਹੀਂ ਨਾ ਗੱਡੀ ਖੜਨੀ ਹੈਗੀ ਤੇ ਫੇਰ ਨਹੀਂ ਆਪਾਂ ਜਾਣਾ ਹੈਗਾ।
ਆਹ ਭਲਾ ਕਿੱਦਾਂ ਦੀ ਗੱਲ ਹੋਈ? ਤੁਸੀਂ ਤੇ ਐਵੇਂ ਪੁੱਠੀਆਂ ਲੜਾਈਆਂ ਲੜਦੀਆਂ ਤੇ ਝੱਟ ਹੀ ਰੁੱਸ ਕੇ ਤੇ ਬਹਿ ਜਾਂਦੀਆਂ।
ਮੰਮੀ, ਮੰਨਿਆ ਵੀ ਜੇ ਘਰ ਦੇ ਵਿੱਚ ਕੋਈ ਚੀਜ਼ ਨਹੀਂ ਆ ਫੇਰ ਤੇ ਆਪਾਂ ਧੱਕੇ ਖਾਣੇ ਆ, ਤੇ ਜੇ ਘਰ ਦੇ ਵਿੱਚ ਗੱਡੀ ਆ ਤੇ ਧੱਕੇ ਖਾਣ ਦੀ ਕੀ ਲੋੜ ਆ? ਤੇ ਨਾਲੇ ਬੱਸ ਵਾਲੇ ਨੇ ਨਾ ਸਾਨੂੰ ਫ੍ਰੀ ਨਹੀਂ ਲੈ ਜਾਣਾ, ਸੁੱਖ ਨਾਲ ਸਾਰੇ ਜੀਆਂ ਨੇ ਜਾਣਾ ਵਾ, ਕਿਰਾਇਆ ਨਹੀਂ ਲੱਗਣਾ, ਓਨੇ ਦਾ ਗੱਡੀ 'ਚ ਤੇਲ ਪਵਾ ਲਿਓ।
ਚੰਗਾ ਭੈਣਾ, ਮੂੰਹ ਤੇ ਤੁਸੀਂ ਤਾਂ ਹੀ ਏਡੇ ਏਡੇ ਬਣਾ ਕੇ ਬਹਿੰਦੀਆਂ ਵੀ ਅਸੀਂ ਗੱਡੀ ਤੇ ਜਾਣਾ, ਸਾਡਾ ਟੌਰ ਬਣ ਜਾਏਗਾ। ਤੇ ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ, ਦੱਸੋ।
ਜੇ ਹੁਣ ਗੱਡੀ ਤੇ ਜਾਣਾ ਹੀ ਹੈ ਨਾ, ਤੇ ਨਾਲ ਚਾਰ ਪੰਜ ਲਿਫਾਫੇ ਲੈ ਲਈ।
ਮੰਮੀ, ਲਿਫਾਫੇ ਕੀ ਕਰਨੇ ਆ?
ਕਰਨੇ ਕੀ ਨੇ, ਹੁਣ ਤੇ ਹਾਂ ਸਾਰਿਆਂ ਜਾਣਾ ਤੇ ਉੱਥੋਂ ਖਾ ਆਉਣੀ ਹੈ ਤੇ ਰਾਤ ਦੀ ਰੋਟੀ ਹੀ ਪਵਾ ਲਿਆਵਾਂਗੇ। ਜੇ ਗੱਡੀ ਤੇ ਜਾਣਾ, ਤੇਲ ਫੂਕ ਕੇ ਤੇ ਥੋੜਾ ਜਿਹਾ ਬਚਾ ਤੇ ਕਰੀਏ।
ਮੰਮੀ, ਮੈਂ ਨਹੀਂ ਲਿਫਾਫੇ ਖੜਨੇ, ਉੱਥੇ ਰੋਟੀ ਪਾਉਂਦਿਆਂ ਬੁਰੇ ਨਾ ਲੱਗਾਂਗੇ।
ਚੰਗਾ, ਤੁਹਾਨੂੰ ਤੇ ਬੋਰੀ ਲੈ ਕੇ ਬਹਿ ਚੱਲੀਏ, ਮੈਨੂੰ ਦੇ ਦਿਓ, ਮੈਂ ਪਵਾ ਲਾਂਗੀ। ਤੇ ਹੁਣ ਛੇਤੀ ਛੇਤੀ ਕੰਮ ਕਰ ਲਿਓ, ਇੱਥੇ ਨਾ ਬਹਿ ਲਿਓ।
ਨਵਦੀਪ, ਹਜੇ ਵੀ ਝਾੜੂ ਲਾਉਣ ਲਈ ਜਾਣਾ ਨਹੀਂ ਜੇ ਤਿਆਰ ਨਹੀਂ ਹੋਣ ਡਏ?
ਮੈਂ ਨਹੀਂ ਜਾਣਾ।
ਕਿਉਂ, ਜਾਣਾ ਕਿਉਂ ਨਹੀਂ?
ਆਪਣੀ ਮਾਂ ਦੀਆਂ ਗੱਲਾਂ ਸੁਣੀਆਂ ਜੇ? ਦੀਦੀ ਨੂੰ ਕਹਿਣ ਦੇ ਨੇ ਜੇ ਉੱਥੇ ਜਾਣਾ ਤੇ ਲਿਫਾਫੇ ਲੈ ਲਓ ਨਾਲ, ਤੇ ਆਉਣ ਲੱਗਿਆ ਰੋਟੀ ਪਾ ਲਿਆਵਾਂਗੇ।
ਰੋਟੀ ਪਾ ਲਿਆ ਮੈਂ ਜਾਣ ਲੱਗਾ ਨਾਲ?
ਤੇ ਹੋਰ ਪਿੰਦਰ, ਸਾਰੇ ਟੱਬਰ ਨੇ ਜਾਣਾ ਵਾ ਤੇ ਅਗਲੇ ਸਾਡੇ ਨਾਲ ਗੱਲਾਂ ਨਾ ਕਰਨਗੇ।
ਕੋਈ ਹਾਲ ਨਹੀਂ ਮੰਮੀ ਦਾ ਵੀ ਨਾ।
ਮੈਂ ਨਹੀਂ ਜਾਣਾ ਹੈਗਾ, ਉੱਥੇ ਜਾ ਕੇ ਬੇਇੱਜ਼ਤੀ ਨਹੀਂ ਕਰਾਉਣੀ, ਨਹੀਂ ਤੇ ਆਪਣੀ ਮਾਂ ਨਾਲ ਜਾ ਕੇ ਗੱਲ ਕਰ ਲਓ ਤੁਸੀਂ।
ਤੂੰ ਹਾਂ ਕਰਕੇ ਤੇ ਤਿਆਰੀ ਕਰੋ, ਮੈਂ ਕਰਦਾ ਮੰਮੀ ਨਾਲ ਗੱਲ।
ਉਹਨਾਂ ਨੇ ਕਿਹੜਾ ਮੰਨਣਾ ਵਾ, ਕਰਕੇ ਵੇਖ ਲਓ ਗੱਲ ਭਾਵੇਂ।
ਮੰਮੀ, ਆਹ ਕਰਨ ਲੱਗੇ ਹੋ?
ਇਹ ਉੱਥੇ ਪਏ ਹਨ ਕਿੰਨੇ ਬੜੇ ਲਿਫਾਫੇ ਤੇ ਮੈਂ ਕਿਹਾ ਅੱਗ ਲਾ ਛੱਡਣੀ ਹੈ।
ਇੱਧਰ ਨੂੰ ਜਾਣਾ ਲੈ ਕੇ ਇਹਨਾਂ ਨੂੰ? ਅੱਗ ਲਾਉਣੀ ਤੇ ਬਾਹਰ ਲਾ ਕੇ ਆਓ, ਮੈਨੂੰ ਪਤਾ ਤੁਸੀਂ ਕੀ ਕਰਨ ਲੱਗੇ ਇਹਨਾਂ ਨੂੰ।
ਕੀ ਕਰਨ ਲੱਗੀ ਸਾਂ?
ਉਹ ਮੰਮੀ, ਵਿਆਹਾਂ ਸ਼ਾਦੀਆਂ 'ਚ ਰੋਟੀ ਲਿਆਉਂਦਿਆਂ ਬੁਰਿਆਂ ਲੱਗੀਦਾ, ਇਦਾਂ ਨਹੀਂ ਕਰੀਦਾ। ਜੇ ਤੁਸੀਂ ਇਦਾਂ ਕਰਨਾ ਨਹੀਂ, ਤੁਹਾਨੂੰ ਨਾਲ ਨਹੀਂ ਖੜਨਾ ਆਪਣੇ।
ਖੜਨਾ ਕਿਉਂ ਨਹੀਂ? ਤੂੰ ਮੈਨੂੰ ਚੁੱਕ ਕੇ ਖੜਨਾ ਵਾ?
ਜੇ ਮੰਮੀ ਹਾਂ ਖੜਨੇ ਨਾ, ਫਿਰ ਅਸੀਂ ਨਹੀਂ ਜੇ ਜਾਣਾ, ਤੁਸੀਂ ਇਕੱਲੇ ਚੱਲ ਜਿਓ।
ਹੈ ਹੋਈ ਤੇ ਤੁਹਾਨੂੰ ਸ਼ਕੀਨੀਆਂ ਲੈ ਚਲੀਆਂ ਨੇ, ਇੰਨਾ ਕੁਝ ਅਸੀਂ ਲੋਕਾਂ ਨੂੰ ਖਵਾਲਦੇ ਰਹੇ ਆ, ਤੇ ਜੇ ਹੁਣ ਅਸੀਂ ਲਿਆਉਣ ਲੱਗਿਆ ਤੇ ਤੂੰ ਆਹ ਕੰਮ ਕਰਨ ਲੱਗ ਪਿਆ।
ਛੱਡੋ ਪਰਾਂ ਮੰਮੀ, ਉਦਾਂ ਤਿਆਰ ਹੋਵੋ ਤੇ ਜਾਣਾ ਏ ਤੇ। ਮੰਮੀ ਵਾਲੇ ਨਾ ਉਦਾਂ ਹੱਦ ਹੀ ਹੋ ਗਈ ਏ।
ਨਹੀਂ, ਮੈਂ ਤੈਨੂੰ ਦੱਸਿਆ ਸੀ ਰੋਟੀ ਲਿਆਉਣ ਵਾਲਾ, ਤੂੰ ਸਾਰੇ ਘਰ 'ਚ ਰੌਲਾ ਪਾ ਵੀ ਦਿੱਤਾ ਵਾ।
ਮੰਮੀ, ਮੈਂ ਤੇ ਕਿਸੇ ਨੂੰ ਵੀ ਨਹੀਂ ਦੱਸਿਆ।
ਤੂੰ ਨਹੀਂ ਦੱਸਿਆ ਤਾਂ ਹੋਰ ਕਿਹਨੇ ਦੱਸਿਆ ਵਾ? ਹਾਂ ਕੀ ਕਰਨ ਲੱਗੀ?
ਇਹ ਮੰਮੀ, ਮੈਂ ਕੱਪੜੇ ਪ੍ਰੈਸ ਕਰਨ ਲੱਗੀ ਆ।
ਕੋਈ ਲੋੜ ਨਹੀਂ ਕੱਪੜੇ ਪ੍ਰੈਸ ਕਰਨ ਦੀ।